ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਆ ਵੀਡੀਓ ਬਣਾ ਰਹੇ ਹਾਂ, ਤਕਰੀਬਨ ਦੋਸਤੋ ਇਸ ਘਰੋਂ ਆਪਾਂ ਪਹਿਲਾਂ ਵੀ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਤੇ। ਤੇ ਪਿੰਡ ਜਿੱਥੇ ਤੁਸੀਂ ਖਾਸ ਤੌਰ ਤੇ ਵਿਜ਼ਿਟ ਕਰਨੀ ਹੈਗੀ ਆ, ਪਿੰਡ ਮਹਿਮੂਦਪੁਰਾ ਹੈਗਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ। ਅਮਰਕੋਟ ਬਿਲਕੁਲ ਨਜ਼ਦੀਕ ਹੈਗਾ ਦੋਸਤੋ, ਲਾਖਣਾ ਪਿੰਡ ਨਜ਼ਦੀਕ ਆ, ਰਾਜੋਕੇ ਪਿੰਡ ਬਿਲਕੁਲ ਲਾਗੇ ਆ। ਤੇ ਤਕਰੀਬਨ ਤੁਸੀਂ ਜਿਹੜੀ ਖਾਸ ਵਿਜ਼ਿਟ ਹੈ ਇਹ ਪਿੰਡ ਮਹਿਮੂਦਪੁਰਾ ਕਰਨੀ ਹੈ। ਵੀਰ ਗੁਰਵੰਤ ਓਨਰ ਆ, ਗੁਰਵੰਤ ਬਾਈ ਦੇ ਨੰਬਰ ਜਿਹੜੇ ਆ, ਸੰਪਰਕ ਨੰਬਰ ਨੇ, ਲਗਾਤਾਰ ਸਕਰੀਨ ਦੇ ਨੀਚੇ ਆਪਾਂ ਚੱਲਦੇ ਕਰ ਦਈਦੇ ਆ। ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਵਧੇਰੇ ਗੱਲਬਾਤ ਬਾਈ ਗੁਰਵੰਤ ਦੇ ਨਾਲ ਕਰ ਸਕਦੇ ਹੋ। ਮੱਝਾਂ ਤੁਹਾਨੂੰ ਦੋਸਤੋ ਅੱਜ ਮੱਝਾਂ ਝੋਟੀਆਂ ਜਿਹੜੀਆਂ ਹੈਗੀਆਂ ਤਿੰਨ ਵਿਖਾਉਣੀਆਂ ਆਪਾਂ ਤੇ ਇੱਕ ਵੈੜ ਦਿਖਾਵਾਂਗੇ, ਠੀਕ ਆ ਜੀ। ਪਸ਼ੂ ਜਿਹੜੇ ਆ ਦੋਸਤੋ ਨਾਰਮਲੀ ਜੇਕਰ ਗੱਲ ਕਰੀਏ ਤੇ ਸੂਏ ਸਵਾਏ ਹੋਣਗੇ, ਠੀਕ ਆ। ਤੇ ਹੈ ਵੀ ਚੰਗੇ ਸਿਰੇ ਦੇ ਆ, ਪਸ਼ੂ ਵੀ ਚੰਗੇ ਆ, ਕਿਉਂਕਿ ਮਾੜਾ ਪਸ਼ੂ ਜਿਹੜਾ ਦੋਸਤੋ ਘੱਟ ਲਿਆਉਂਦੇ ਆ ਵੀਰ ਹੋਣੀ, ਹਲਕਾ ਪਸ਼ੂ ਘੱਟ ਲਿਆਉਂਦੇ ਆ। ਕਹਿਣ ਤੋਂ ਭਾਵ ਵੀ ਚੰਗੇ ਪਸ਼ੂ ਲਿਆਉਂਦੇ ਆ ਮਿਲਕਿੰਗ ਵਾਲੇ ਤੇ ਚੰਗੇ ਕੱਦ ਕਾਠ ਵਾਲੀਆਂ ਮੱਝਾਂ ਝੋਟੀਆਂ ਨਾਰਮਲੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ। ਅੱਜ ਪੱਚੀ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸ਼ਾਮ ਨੂੰ ਜਿਹੜੀ ਆ ਛੇ ਵਜੇ ਦੇ ਨੇੜੇ ਤੇੜੇ ਜਿਹੜੀ ਅਪਲੋਡ ਕੀਤੀ ਜਾਵੇਗੀ। ਸਮਾਂ ਜਿਹੜਾ ਹੁਣ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਢਾਈ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਦੁਪਹਿਰ ਦਾ ਜਿਹੜਾ ਸਮਾਂ ਢਾਈ ਵਜੇ ਦਾ ਹੈਗਾ।
ਢਾਈ ਢਾਈ।
ਬਣਾ ਥਣਾ ਜਿੰਨੇ ਮੱਝਾਂ ਨੇ ਬਣਾਏ ਨੇ ਉਹ ਬਿਲਕੁਲ ਤੁਹਾਡੇ ਸਾਹਮਣੇ ਹੋਣਗੇ। ਬਾਕੀ ਆਪਦਾ ਜਿਹੜਾ ਪਸ਼ੂ ਸੋਇਆ ਹੈਗਾ ਆਪਦਾ ਹੱਕ ਸਮਝ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰਕੇ ਉਸ ਤੋਂ ਬਾਅਦ ਤੁਸੀਂ ਜਿਹੜੀ ਖਰੀਦ ਕਰ ਸਕਦੇ ਹੋ। ਆਜੋ ਕੱਲ੍ਹ ਕਰਦੇ ਹਾਂ ਵਧੇਰੇ ਗੱਲਬਾਤ ਬਾਈ ਗੁਰਵੰਤ ਦੇ ਨਾਲ, ਪੁੱਛਦੇ ਕੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਆ?
ਬਹੁਤ ਵਧੀਆ ਵੀਰੇ, ਠੀਕ ਠਾਕ?
ਹਾਂਜੀ ਹਾਂਜੀ।
ਠੀਕ ਆ। ਅੱਜ ਬਾਈ ਗੁਰਵੰਤ ਚਾਰ ਐਨੀਮਲ ਤਾਂ ਟੋਟਲ ਆਪਣੇ ਕੋਲ,
ਹਾਂਜੀ, ਚਾਰੇ ਆ ਜੀ, ਚਾਰ, ਤਿੰਨ ਮੱਝਾਂ ਜੀ, ਇੱਕ ਵੈੜ ਆ।
ਇੱਕ ਵੈੜ ਆ, ਤੇ ਹੈ ਸਾਰੇ ਸੂਏ ਸਵਾਏ ਆ ਜੀ?
ਹਾਂਜੀ। ਨਹੀਂ, ਇੱਕ ਝੋਟੀ ਗੱਭਣ ਆ ਤੇ ਤਿੰਨ ਸੂਏ।
ਠੀਕ ਆ, ਤਿੰਨ ਸੂਏ ਆ।
ਹਾਂਜੀ
ਤੇ ਕਰੀਏ ਵੀਰ ਜੀ ਇਨਫੋਰਮੇਸ਼ਨ ਸਾਂਝੀ।
ਹਾਂਜੀ
ਮੱਝਾਂ ਤਕਰੀਬਨ ਚੰਗੇ ਦੁੱਧ ਵਾਲੀਆਂ ਹੀ ਆ।
ਹਾਂਜੀ, ਚ- ਚੰਗੀਆਂ ਜੀ, ਨਗੀਨੇ ਹੀ ਹੈ ਜੀ ਚਾਰੇ ਅੱਜ।
ਅੱਛਾ ਜੀ, ਚਲੋ ਦਿਖਾਈਏ ਵੀਰਾਂ ਦੇ ਅੱਗੇ, ਕਰੀਏ ਪੇਸ਼ ਆਪਾਂ ਨਗੀਨੇ ਵੀਰ।
ਹਾਂਜੀ ਹਾਂਜੀ ਹਾਂਜੀ।
ਵੀਰਾਂ ਦਾ ਨਗੀਨੇ ਆ ਦੋਸਤੋ, ਬਾਕੀ ਤੁਸੀਂ ਚੈੱਕ ਕਰ ਕਰਕੇ ਚੀਜ਼ ਸੋਹਣੀ ਲੱਗੇ ਤੇ ਉਹਦਾ ਜਿਹੜਾ ਸੌਦਾ ਕਰ ਸਕਦੇ ਆ। ਪਹਿਲੇ ਨੰਬਰ ਦੀ ਜਿਹੜੀ ਦੋਸਤੋ ਝੋਟੀ ਆ, ਇਹਦੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲੈਂਦੇ ਆ। ਗੁਰਵੰਤ ਭਾਈ, ਕੀ ਡਿਟੇਲ ਇਹਦੀ?
ਇਹਦੇ ਵੀਰ ਜੀ, ਇਹਦੇ ਥੱਲੇ ਹੁਣ ਤੇਰਾਂ ਕਿਲੋ ਦੁੱਧ ਤਿਆਰ ਹੈ ਇਸ ਟਾਈਮ ਦੀ।
ਆ ਹੁਣ ਜੀ?
ਹਾਂਜੀ।
ਤੇ ਸੂਆ ਕਿੰਨਵਾਂ ਜੀ?
ਸੂਆ ਦੂਜਾ ਸੂਈ ਹੈ।
ਦੂਜਾ ਸੂਆ ਸੂਈ ਆ ਤੇ ਤੇਰਾਂ ਕਿਲੋ ਬਿਲਕੁਲ ਨੈਟ ਤਿਆਰ ਆ।
ਹਾਂਜੀ। ਹਾਂਜੀ।
ਤੇ ਬੱਚਾ ਥੱਲੇ ਕੀ ਹੈ ਜੀ?
ਕੱਟੀ ਆ ਗਈ ਮਗਰ।
ਕੱਟੀ ਮਗਰ ਆ।
ਹਾਂਜੀ।
ਤੇ ਕਿੰਨੇ ਦਿਨ ਦਾ ਸੂਆ ਜੀ?
ਆ ਲੋਹੀ ਕੱਟੀ ਆ, ਸੂਈ ਨੂੰ ਤਾਂ ਦਸ ਤੋਂ ਬਾਰਾਂ ਦਿਨ ਹੀ ਹੋਏ ਆ, ਉਂਝ ਲੋਹੀ ਆ ਕੱਟੀ। ਆ ਵੇਖ ਲਓ।
ਅੱਛਾ ਜੀ, ਦਸ ਤੋਂ ਬਾਰਾਂ ਕੁ ਦਿਨ ਦਾ ਵੀਰਾਂ ਦਾ ਸਮਾਂ ਹੋ ਗਿਆ, ਠੀਕ ਹੈ।
ਤਾਂ ਤੁਹਾਨੂੰ ਵੇਖਣ ਨੂੰ ਪਤਾ ਲੱਗਦਾ ਜੀ। ਹਾਂਜੀ
ਬਾਕੀ ਜਿਹੜੀ ਆ ਦੋਸਤੋ ਤੁਸੀਂ ਨਰਕ ਪਰਖ ਕਰ ਲਓ। ਆ ਕੱਟੀ ਹੈਗੀ ਨਾਲ, ਕੱਟੀ ਵਧੀਆ ਚੰਗੀ ਪਿਆਰੀ ਕੱਟੀ ਆ ਮਗਰ, ਤੇ ਆਪ ਵੀ ਇੱਧਰ ਦੋਸਤੋ ਬਿਲਕੁਲ ਝੋਟੀ ਆ, ਠੀਕ ਆ।
ਹਾਂਜੀ
ਵੇਖੋ ਦੂਜਾ ਸੂਆ ਹੀ ਨਾ, ਦੂਜਾ ਸੂਆ।
ਹਾਂਜੀ, ਦੂਜਾ ਸੂਆ ਜੀ।
ਤੇ ਥਣਾ ਥੁਣਾ ਦੀ ਤੁਸੀਂ ਇੱਕ ਵਾਰੀ ਆ ਆਹ ਕਰੋ ਚੈੱਕ ਜੀ। ਆਹ ਥਣ ਲੱਗਾ ਝੋਟੀ ਨੂੰ, ਠੀਕ ਆ, ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ। ਅਡਰ ਦੀ ਕੁਆਲਿਟੀ ਚੰਗੀ ਆ। ਦਿਖਾ ਦਖੂ ਜਿਹੜਾ ਹੈਗਾ ਵਿਖਾਲਾ ਕਾਫੀ ਜ਼ਿਆਦਾ ਸੋਹਣਾ ਹੈਗਾ। ਬਾਕੀ ਪਿੱਠ ਪੁੱਠੇ ਤੋਂ ਤੁਸੀਂ ਵੇਖੇ ਜਿਹੜੀ ਵੇਖ ਕੇ ਚੈੱਕ ਕਰ ਲਓ, ਵੱਡੇ ਕੱਦ ਕੱਦ ਦੇ ਵਿੱਚ ਕੱਦ ਵਜਨ ਚੰਗਾ, ਠੀਕ ਆ।
ਕੱਦ ਵਜਨ ਬਹੁਤ ਚੰਗਾ ਜੀ।
ਤੇ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਜਦੋਂ ਤੋਰੀ ਤੇ ਤੁਹਾਨੂੰ ਜ਼ਿਆਦਾ ਸਮਝ ਆ ਜਾਊਗੀ। ਖੋਲ ਕੇ ਆਪਾਂ ਤੋਰ ਕੇ ਤੁਹਾਨੂੰ ਚੈੱਕ ਪਾਸ ਕਰਾਵਾਂਗੇ, ਠੀਕ ਆ। ਆ ਕਰੋ ਚੈੱਕ ਜੀ, ਠੀਕ ਆ। ਐਨੀਮਲ ਜਿਹੜੇ ਹੈਗੇ ਖਾਸ ਤੌਰ ਤੇ ਦੋਸਤੋ ਚੰਗੇ ਹੋਣਗੇ, ਕਿਉਂਕਿ ਮਾੜਾ ਪਸ਼ੂ ਬਹੁਤ ਘੱਟ ਲਿਆ ਕੇ ਵੀਰ ਹੋਣੀ ਵੀ ਰਾਜੀ ਆ, ਕਿਉਂਕਿ ਚੰਗੀਆਂ ਮੱਝਾਂ ਝੋਟੀਆਂ ਲਿਆਉਂਦੇ ਆ, ਸ਼ੁਰੂ ਤੋਂ ਚੰਗੀਆਂ ਮੱਝਾਂ ਝੋਟੀਆਂ ਲਿਆਉਂਦੇ ਆ। ਬਾਕੀ ਹਰ ਇੱਕ ਵੀਰ ਦੀ ਜਿਹੜੀ ਆ ਨਰਕ ਪਰਖਾ
ਸ਼ੁਰੂ ਤੋਂ ਸ਼ੌਂਕ ਸ਼ੌਂਕ ਹੀ ਹੈ ਵੀਰ ਜੀ ਕਿ ਚੰਗਾ ਪਸ਼ੂ ਲਈਏ।
ਚੰਗਾ ਪਸ਼ੂ ਲਈ ਆ।
ਹਾਂਜੀ ਹਾਂਜੀ ਹਾਂ
ਅੱਗੇ ਬਾਪੂ ਹੋਰੀ ਮੈਨੂੰ ਦੱਸਦੇ ਸੀਗੇ, ਅੰਕਲ ਹੋਣੀ ਮੈਨੂੰ ਕਹਿੰਦੇ ਸੀ ਵੀ ਆਪਾਂ ਸਟਾਰਟਿੰਗ ਤੋਂ ਮੱਝ ਜਿਹੜੀ ਕਹਿੰਦੀ ਕਹਾਉਂਦੀ ਮੱਝ ਨੂੰ ਹੱਥ ਪਾਈਦਾ ਸੀ।
ਹਾਂਜੀ, ਸ਼ੁਰੂ ਤੋਂ ਇਹੋ ਸ਼ੌਂਕ ਹੈ ਕਿ ਚੰਗਾ ਪਸ਼ੂ ਲਿਆ ਕੇ ਚੰਗਾ ਵੇਚੀਏ, ਅੱਗੇ ਵੀਰ ਭਰਾ ਨੂੰ ਚੰਗਾ ਦੇਈਏ।
ਬਿਲਕੁਲ, ਅਕਸਰ ਪੈਸੇ ਉਹੀ ਖਰਚ ਕਰਨੇ ਆ, ਇਹ ਤਾਂ ਹੈਗਾ ਨਹੀਂ ਹੁਣ ਆਪਾਂ ਦੋ ਢਾਈ ਲੱਖ ਦੀ ਅੱਗੇ ਲਿਆ ਕੇ ਚੀਜ਼ ਵੇਚ ਸਕੀਏ।
ਹਾਂਜੀ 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 ਹਾਂਜੀ
ਵੀ ਕਹਿਣ ਤੋਂ ਭਾਵੇਂ ਅੱਸੀ ਅੱਸੀ ਹਜ਼ਾਰ ਤੋਂ ਪਝੱਤਰ ਅੱਸੀ ਹਜ਼ਾਰ ਤੋਂ ਨੱਬੇ ਹਜ਼ਾਰ ਤੱਕ, ਲੱਖ ਤੱਕ ਵੀ ਚੀਜ਼ ਆਉਂਦੀ ਆ, ਤੇ ਉਹ ਭੈਣ ਭਰਾ ਵੀ ਖੁਸ਼ ਹੋ ਜਾਏ ਵੀ ਐਡੀ ਵੱਡੀ ਚੀਜ਼ ਆਪਾਂ ਲੈ ਕੇ ਚੱਲੇ ਆ, ਠੀਕ ਆ।
ਹਾਂਜੀ ਹਾਂਜੀ।
ਤੇ ਗੁਰਵੰਤ ਭਾਈ ਨੂੰ ਖੁੱਲ੍ਹ ਗਏ, ਠੀਕ ਆ। ਕੱਦ ਕਾਠੀ ਜਿਹੜਾ ਦੋਸਤੋ ਵੱਡਾ ਹੈ। ਮੋਸਟਲੀ ਵੀਰ ਕੀ ਕੀ ਕਰਦੇ ਆ ਵੀ ਪੁੱਛਦੇ ਆ ਵੀ ਵੀਰੇ ਕੱਦ ਕਾਠ ਕਿੱਡਾ, ਵੱਡੇ ਕੱਦ ਕਾਠ ਦੇ ਵਿੱਚ ਜਿਹੜੀ ਦਰਮਿਆਨੀ ਹਾਈਟ ਹੋਵੇਗੀ ਉਹ ਆਪਾਂ ਮੀਡੀਅਮ ਕਹਿ ਦਾਂਗੇ ਵੀ ਮੀਡੀਅਮ ਹਾਈਟ, ਤੇ ਇਹ ਕੱਦ ਕਾਠ ਵਧੀਆ ਹੈਗਾ ਚੰਗਾ ਝੋਟੀ ਦਾ। ਆ ਕਰੋ ਚੈੱਕ। ਬਾਕੀ ਦੋਸਤੋ ਅਡਰ ਦੀ ਕੁਆਲਿਟੀ ਜੇਕਰ ਆਪਾਂ ਦੇਖੀਏ ਤਾਂ ਬਿਲਕੁਲ ਵਧੀਆ ਅਡਰ ਆ, ਚੌਰਸ ਲੇਵਾ, ਠੀਕ ਆ ਜੀ। ਬਾਕੀ ਬਨਾਥਨਾ ਜਿਹੜਾ ਹੈਗਾ ਬਿਲਕੁਲ ਟਾਈਮ ਦੇ ਅਕੋਰਡਿੰਗ ਤੁਸੀਂ ਜਿਹੜਾ ਚੈੱਕ ਕਰ ਸਕਦੇ ਹੋ। ਤੇ ਬਾਕੀ ਕੋਈ ਓਹਲਾ ਨਹੀਂ ਰਹਿ ਜਾਂਦਾ ਜਦੋਂ ਦੋਸਤੋ ਆਪਾਂ ਕਹਿ ਦਿੰਦੇ ਆ ਵੀ ਆਪਦੀ ਚਵਾਈ ਜਿਹੜੀ ਹੈਗੀ ਆ ਕੋਈ ਦੋ ਟਾਈਮ ਦੀ, ਕੋਈ ਤਿੰਨ ਟਾਈਮ ਦੀ, ਦੂਰੋਂ ਨੇੜਿਓਂ ਘਰ ਵਿਜ਼ਿਟ ਕਰਕੇ ਕਰ ਲਿਓ, ਕੋਈ ਓਹਲਾ ਨਹੀਂ ਰਹਿ ਜਾਂਦਾ ਉਹਦੇ 'ਚ। ਟਾਈਮ ਤੋਂ ਟਾਈਮ ਬੰਨ੍ਹ ਕੇ ਜਿਹੜੀ ਚਵਾਈ ਕਰ ਸਕਦੇ ਹੋ, ਠੀਕ ਆ। ਤੇ ਫੇਸ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ ਜੀ। ਆਹ ਕਰੋ ਚੈੱਕ, ਠੀਕ ਆ। ਪਿਆਰੀ ਝੋਟੀ ਆ, ਕੱਦ ਕੱਦ ਸੋਹਣਾ, ਪਤਲੀ ਚਮੜੀ ਆ, ਬਰੀਕ ਸਕਿਨ ਹੈਗੀ ਆ। ਤੇ ਗੁਰਵੰਤ ਭਾਈ ਮੁੱਲ ਕਿੰਨਾ ਲੈ ਦੇ ਕੀ ਕਰਦੇ?
ਕਾਗਜ਼ ਵਰਗਾ ਪਿੰਡਾ ਜੀ।
ਆਹ ਕਰੋ ਚੈੱਕ ਜੀ।
ਹਾਂਜੀ,
ਤੇ ਕਿਹਦੀ ਲੈ ਦੇ ਵੀਰੇ ਕੀ ਆ?
ਇਹਦਾ ਵੀਰ ਜੀ ਲੈਣ ਦੇਣ ਵਾਲਾ ਮੁੱਲ ਇੱਕ ਲੱਖ ਦਸ ਹਜ਼ਾਰ ਕਰਦੇ।
ਇੱਕ ਲੱਖ ਦਸ, ਠੀਕ ਆ।
ਹਾਂਜੀ
ਤੇ ਇੱਕ ਲੱਖ ਦਸ ਹਜ਼ਾਰ ਜਿਹੜਾ ਦੋਸਤੋ ਮੁੱਲ ਆ, ਠੀਕ ਆ। ਤੇ ਵੀਰਾਂ ਦਾ ਵੀ ਹੁਣ ਹਾਜ਼ਰ ਕਰੋ ਤਾਂ ਵੀ ਤੇਰਾਂ ਚਵਾ ਦੇਂਗਾ ਬਾਈ।
ਹਾਂਜੀ, ਤੇਰਾਂ ਕਿਲੋ ਅਗਲਾ ਆਣ ਕੇ ਆਪਦਾ ਦੋ ਟਾਈਮ ਤਸੱਲੀ ਕਰ ਸਕਦਾ ਜੀ।
ਦੋ ਟਾਈਮ ਦੀ ਤਸੱਲੀ ਕਰ ਲਿਓ ਵੀਰੋ, ਤੇਰਾਂ ਕਿਲੋ ਦੀ।
ਟਾਈਮੋ ਟਾਈਮੋ ਟਾਈਮ ਚ ਹੋ ਸਕਦਾ ਅਗਲਾ।
ਟਾਈਮੋ ਟਾਈਮ ਆਂਦਾ ਵੀਰਾਂ ਦਾ ਵੀ ਚਵਾਈ ਕਰ ਲਓ, ਟਾਈਮ ਬੰਨ੍ਹ ਕੇ ਚੋਲਿਓ, ਠੀਕ ਆ। ਤੇ ਦੂਰੋਂ ਨੇੜੇ ਆਉਣ ਦੀ ਕੋਈ ਸਮੱਸਿਆ ਨਹੀਂ ਕਿ ਜੇਕਰ ਕੋਈ ਆਉਣਾ ਚਾਹੁੰਦਾ ਵੀਰ ਕੋਈ ਰੋਟੀ ਪਾਣੀ ਦਾ ਦੋਸਤੋ, ਕਿਉਂਕਿ ਮੋਸਟਲੀ ਕੀ ਹੁੰਦਾ ਵੀ ਵਪਾਰੀ ਵੀਰ ਆ ਜਿਹੜੇ ਪੁਰਾਣਾ ਕੰਮ ਕਰਦੇ ਆ, ਕੋਈ ਚਾਹ ਪਾਣੀ ਰੋਟੀ ਪਾਣੀ ਦੀ ਸੇਵਾ ਜੋ ਹੋਊਗੀ ਉਹ ਤਾਂ ਦੋਸਤੋ ਕਰਨੀ ਹੁੰਦੀ ਆ, ਪਰ ਟਾਈਮ ਟੂ ਟਾਈਮ ਚਵਾਈ ਕਰ ਲਿਆ ਕਰੋ। ਕਰਮਤ ਭਾਈ ਆ ਜਾ ਅਗਲੇ ਬੰਨੇ।
ਅਗਲੀ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਆ, ਠੀਕ ਆ, ਤੇ ਦੂਜਣ ਮੱਝ ਆ।
ਦੂਜਾ ਸੂਆ ਸੂਈ ਸੀ ਵੀਰ ਜੀ। ਹਾਂਜੀ।
ਤੇ ਬਿਲ ਬਿਲਕੁਲ ਵੇਖੋਗੇ ਤੁਸੀਂ ਤੇ ਜਿਹੜੀ ਮੱਖੀ ਆ ਦੋਸਤੋ ਸਕਿਨ ਤੋਂ ਤਿਲਕਦੀ ਇਹੋ ਜਿਹੀ ਜਿਹੜੀ ਚਮੜੀ ਆ, ਠੀਕ ਆ। ਤੇ ਮੱਥਾ ਬੱਲਾ ਹੈਗਾ, ਮਗਰਲੇ ਪੈਰਾਂ ਤੇ ਜਿਹੜੀ ਆ ਨੀਲੀ 'ਚ ਆ ਜਾਂਦੀ ਆ, ਨੀਲੀ 'ਚ ਆ ਜਾਂਦੀ ਆ, ਨੀਲੀ 'ਚ ਆਉਂਦੀ ਆ।
ਹਾਂ, ਨੀਲੀ ਚ ਆਉਂਦੀ ਜੀ, ਮਗਰਲੇ ਦੋਵੇਂ ਪੈਰ ਧੋ ਗਏ ਜੀ। ਹਾਂਜੀ, ਨੀਲੀ ਚ ਆਉਂਦੀ। ਹਾਂਜੀ।
ਆ ਮਗਰਲੇ ਪੈਰ ਬਿਲਕੁਲ ਤੁਸੀਂ ਵੇਖੋਗੇ ਧੋਤੇ ਆ, ਠੀਕ ਆ।
ਹਾਂਜੀ।
ਤੇ ਨੀਲੀ ਦੇ ਪਸ਼ੂ ਦੀ ਨਿਸ਼ਾਨੀ ਆ।
ਅਗਲੇ ਤੇ ਵੀ ਇੱਕ ਦੇਗਾ
ਅਗਲੇ ਇੱਕ ਤੇ ਅਗਲੇ ਖੁਰ ਤੇ ਵੀ ਇੱਕ ਤੇ ਹੈਗਾ ਜਵਾਬ, ਠੀਕ ਆ, ਜਵਾਬ ਹੈਗਾ ਜਿਹੜਾ ਖੁਰ ਤੇ ਹੈਗਾ।
ਹਾਂਜੀ, ਵੇਗਾ ਉਹ ਮਾੜਾ ਜਿਹਾ ਉਹ ਪਰਲੀ ਸਾਈਡ। ਹਾਂਜੀ, ਬਹਾਨੇ ਤੇ ਵੇਗਾ ਇੱਧਰ।
ਹਵਾਨੇ ਤੇ ਵੀ ਜਿਹੜਾ ਬਿਲਕੁਲ ਦਾਗ ਹੈਗਾ। ਤੇ ਜਿਹੜੀਆਂ ਕਿ ਦੋਸਤੋ ਗਿੱਠ ਗਿੱਠ ਦੀਆਂ ਵਿਰਲਾਂ ਵਿੱਥਾਂ ਹੈਗੀਆਂ ਨੇ, ਉਹ ਤੁਸੀਂ ਬੇਸ਼ੱਕ ਵੀਡੀਓ ਦੇ ਵਿੱਚ ਵੇਖ ਕੇ ਚੈੱਕ ਕਰ ਲੈਣੀਆਂ। ਆਰਡਰ ਦੀ ਕੁਆਲਿਟੀ ਚੰਗੀ ਸੋਹਣੀ ਆ, ਬਖਾਲਾ ਜ਼ਿਆਦਾ ਸੋਹਣਾ ਹੈਗਾ। ਬਾਕੀ ਚੁਆ ਕਿੰਨਾ ਉਹ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਤੇ ਗੁਰਵੰਤ ਭਾਈ ਪੂਰੀ ਡਿਟੇਲ ਵੀਰ ਦੇ ਦੇ ਵੀ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਸੂਈ ਵੀਰ ਜੀ।
ਸੂਈ ਆ ਨਾ, ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਹਾਂਜੀ। ਇਹਨੂੰ ਦਿਨ ਕੋਈ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਆਵੇ। ਕੱਟੀ ਵੇਖ ਲਓ, ਵਿਖਾ ਦਿਓ ਕੱਟੀ।
ਮਗਰ ਇਹਦੇ ਵੀ ਕੱਟੀ ਆ ਗਈ।
ਹਾਂਜੀ, ਕੱਟੀ ਇਹਦੇ ਮਗਰ ਬਹੁਤ ਕੱਟੀ ਬਹੁਤ ਸਾਂਭੀ ਇਹਨਾਂ ਨੇ।
ਕੱਟੀ ਵੀ ਬਾਈ ਪੂਰੀ ਬਣੀ ਪਈ, ਕੱਟੀ ਵੀ ਪਹਿਲਾਂ ਝੋਟੀ ਬਣ ਗਈ ਯਾਰ।
ਹਾਂਜੀ, ਬਹੁਤ ਚੰਗਾ ਦੁੱਧ ਛੱਡ ਕੇ ਸਾਂਭੀ।
ਹੈ ਕੱਟੀ ਵੇਖੋ ਦੋਸਤੋ, ਆਹ ਵੇਖੋ, ਠੀਕ ਆ। ਵਾਹ ਵੀ ਵਾਹ, ਕੱਟੀ ਬਹੁਤ ਪਿਆਰੀ ਹੈ, ਵੱਡੀ ਕੱਟੀ ਆ, ਹੈ ਵੱਡੀ ਕੱਟੀ ਆ ਬਈ, ਐਡੀ ਕੱਟੀ ਆ।
ਕੱਟੀ ਬਹੁਤ ਯਾਰ ਪਾਤ ਵਾਲੀ। ਹਾਂਜੀ।
ਤੇ ਪੰਦਰਾਂ ਕੁ ਦਿਨ ਦਾ ਸਮਾਂ ਹੋ ਗਿਆ, ਪੰਦਰਾਂ ਕੁ ਦਿਨ ਦਾ ਵੀਰਾਂ ਦਾ ਲਾਗਾ ਹੋ ਗਿਆ ਜਿਹੜਾ ਸਮਾਂ ਸੂਈ ਨੂੰ।
ਹਾਂਜੀ, ਪੰਦਰਾਂ ਦਿਨ।
ਆਹ ਬਾਕੀ ਫੇਸ ਦੀ ਕੁਆਲਿਟੀ ਦੇਖੋ, ਐ ਬਿਲਕੁਲ ਜਿਹੜਾ ਕੁੰਡਾ ਸਿੰਗ ਆ ਦੋਸਤੋ, ਠੀਕ ਆ ਜੀ, ਕੁੰਡਾ ਸਿੰਗ ਆ, ਮੱਥਾ ਬੱਲ ਹੈਗਾ। ਬਾਕੀ ਆ ਤੁਸੀਂ ਜਿਹੜਾ ਉਲਟ ਬਹਿਣੀ ਵਾਲੇ ਪਾਸੇ ਤੋਂ ਇੱਕ ਵਾਰੀ ਥਣ ਦੇਖੋ ਵੀ ਵਿੱਥ ਵਿਰਲੇ ਨਹੀਂ ਵੀ ਇੱਕ ਪਾਸੇ ਆ, ਚੌਂ ਪਾਸਿਓਂ ਭੁਲੇਖੇ ਕੱਢ ਚੀਜ਼ ਆ, ਵਿੱਥਾਂ ਵਿਰਲਾ ਚੌਂ ਪਾਸੇ ਪੂਰੀਆਂ ਤੇ ਥਣ ਵੀ ਬਿਲਕੁਲ ਮੁੱਠੀ ਵਾਲਾ, ਠੀਕ ਆ। ਤੇ ਹੈ ਪੱਧਰ ਲੇਵਾ, ਕੋਈ ਉਹ ਨਾ ਕੰਮ ਕੋਈ ਬਾਈ ਵਾਲਾ ਕੋਈ ਦੂਜਾ ਤੀਜਾ ਸਾਈਡ ਵਾਲਾ ਉਹ ਤੁਹਾਨੂੰ ਦਿਸ ਵੀ ਪੈਣਾ। ਬਾਕੀ ਮੈਂਸ਼ਨ ਕਰਨ ਦਾ ਜ਼ਿਕਰ ਬਣਦਾ ਵੀ ਉਹ ਨਹੀਂ ਕੋਈ ਗੱਲਬਾਤ। ਸਟਰਕਚਰ ਪੂਰਾ ਹੈਗਾ ਹਵਾਨੇ ਦਾ, ਦੇਖੋਗੇ ਤੁਸੀਂ ਬੈਕ ਸਾਈਡ ਤੇ ਹਵਾਨੇ ਦਾ ਸਟਰਕਚਰ ਪੂਰਾ ਵਿਖਾਈ ਦੇ ਰਿਹਾ। ਤੇ ਗੁਰਵੰਤ ਭਾਈ ਹੁਣ ਕਿੰਨਾ ਕੁ ਆਪਾਂ ਚੁਆਈ ਕਰਦੇ ਪਏ ਆ?
ਇਹਦਾ ਵੀਰ ਜੀ ਚੌਦਾਂ ਕਿੱਲੋ ਦੁੱਧ ਹੁਣ ਇਸ ਟਾਈਮ ਤੇ ਤਿਆਰ ਹੈ ਜੀ।
ਤੋਲਮਾ ਬਿਲਕੁਲ ਲੀਟਰ ਮਾਰ ਲੈ ਕੇ ਕੰਡੇ ਵਾਲਾ ਦੁੱਧ, ਮਤਲਬ ਕਿ ਚੌਦਾਂ ਲੀਟਰ ਤੋਂ ਘਟਦਾ ਨਹੀਂ, ਪਾਈਆ ਤੋਂ ਵੱਧ ਹੀ ਹੋਊਗਾ, ਵਧੂਗਾ ਜੀ।
ਹਾਂਜੀ। ਹਾਂਜੀ, ਭਾਵੇਂ ਕੋਈ ਲੀਟਰ ਮਾਰ ਲੇ, ਭਾਵੇਂ ਕੋਈ ਕੰਡਾ ਕਰ ਲੇ। ਹਾਂਜੀ, ਵਧੂਗਾ ਜੀ। ਹਾਂਜੀ।
ਠੀਕ ਆ ਦੋਸਤੋ, ਚੌਦਾਂ ਕਿੱਲੋ ਵਾਲੀ ਮੱਝ ਆ। ਮੈਂ ਪਹਿਲਾਂ ਵੇਖੀ ਜਾਂਦਾ ਸੀ ਵੀਰਾਂ ਦਾ ਵੀ ਮੱਝਾਂ ਵੱਡੀਆਂ ਨੇ, ਤੇ ਮੈਂ ਹਿਸਾਬ ਲਾਇਆ ਸੀ ਵੀ ਮੱਝਾਂ ਕਦੇ ਕੱਦ ਵੱਲੋਂ ਵੱਡੀਆਂ, ਮੈਂ ਕੱਦ ਵੱਲੋਂ ਤਾਂ ਚਲੋ ਮੈਨੂੰ ਲੱਗਣ ਡੀਆਂ ਬਾਹਲੀਆਂ ਵੱਡੀਆਂ ਵੀ ਨਹੀਂ ਗੀਆਂ, ਕੱਦ ਤਾਂ ਜਿਹੜੇ ਨੋਰਮਲ ਮੱਝਾਂ ਜਿਹੜੇ ਕੱਦ ਹੈਗੇ ਆ, ਤੇ ਨੀਲੀ ਦੀ ਮੱਝ ਜਾਂ niliravi ਦੀ ਗੱਲ ਕਰ ਲਈਏ ਤੇ ਇਸੇ ਕੱਦ ਦੇ ਵਿੱਚ ਮੱਝਾਂ ਆਉਂਦੀਆਂ ਜ਼ਿਆਦੀਆਂ। ਬਾਕੀ ਦੁੱਧ ਵਾਲੇ ਪਾਸੇ ਚੰਗੇ ਗੁਣਾਂ ਦੀ ਮਾਲਕ ਆ। ਵੀਰ ਗਰਸੇ ਖੁੱਲ੍ਹ ਕੇ ਗੁਰ- ਆਪਣਾ ਗੁਰਵੰਤ ਵੀਰ ਆ ਕਰੋ ਚੈੱਕ ਵੀਰ, ਠੀਕ ਆ, ਐ ਤਸੱਲੀ ਦੇ ਨਾਲ ਵੇਖੋ, ਹੌਲੀ ਤੋਰ ਲਿਓ ਵੀਰ।
ਹੋਲੀ।
ਚੈੱਕ ਮਗਰ ਇਹਦੇ ਵੀ ਕੱਟੀ ਨਾ ਗੁਰਵੰਤ ਬਾਈ, ਕੱਟੀ ਆ, ਠੀਕ ਆ।
ਹਾਂਜੀ, ਕੱਟੀ ਕੱਟੀ ਬਹੁਤ ਵਧੀਆ ਜੀ।
ਆਹ ਹਵਾਨਾ ਜਿਹੜਾ ਦੋਸਤੋ ਸਾਹ ਚਾਰੇ ਪਾਸੇ ਤੋਂ ਦੇਖ ਲਓ, ਠੀਕ ਆ। ਤੇ ਚੌਦਾਂ ਕਿੱਲੋ ਆ ਜਿਹੜਾ ਦੋਸਤੋ ਬਾਲਟੀ 'ਚ ਪਿਆ ਫਿਰ ਪਤਾ ਲੱਗਦਾ। ਬਾਕੀ ਅ, ਅਸਲ ਦੇ ਵਿੱਚ ਜਦੋਂ ਚਵਾਈ ਕੀਤੀ ਆ ਤੁਸੀਂ ਸੈਟੀਸਫਾਈ ਹੋਵੋਗੇ। ਆਹ ਹਵਾਨੇ ਦੀ ਜਿਹੜੀ ਬਣਤਰ ਆ ਬੈਕ ਸਾਈਡ ਤੋਂ ਦੱਸਦੀ ਪਈ ਆ ਵੀ ਮੱਝ ਜਿਹੜੀ ਦੋਸਤੋ ਵਧੀਆ ਚੰਗੇ ਮਿਲਕ ਤੇ ਚੱਲਣ ਵਾਲੀ ਆ। ਤੇ ਬਾਕੀ ਜੇਕਰ ਦਿਨਾਂ ਨੂੰ ਵੇਖੀਏ ਤੇ ਹਜੇ ਮੈਨੂੰ ਲੱਗਦਾ ਵੀ ਪੰਦਰਾਂ ਤੋਂ ਵੀਹ ਕੁ ਦਿਨ ਦਾ ਸਮਾਂ ਹੋ ਗਿਆ ਹੋਊਗਾ, ਪੰਦਰਾਂ ਕੁ ਦਿਨ ਦਾ, ਠੀਕ ਆ।
ਹਾਂਜੀ, ਪੰਦਰਾਂ ਦਾ ਹੀ ਹੋਊਗਾ, ਵੀਹਾਂ ਦਾ ਨਹੀਂ। ਹਾਂਜੀ।
ਫਿਰ ਦੁੱਧ ਹੋਰ ਵੀ ਇੰਨਾ ਵੀ ਥੋੜ੍ਹਾ ਵੱਧ ਵੀ ਸਕਦਾ, ਬਾਕੀ ਸੇਵਾ ਆਪੋ ਆਪਣੀ ਹੈ ਜੀ।
ਹਾਂਜੀ।
ਆਹ ਕਰੋ ਚੈੱਕ ਜੀ, ਠੀਕ ਆ ਭਾਈ ਗੁਰਵੰਤ ਜੀ, ਲੈ ਜਾਓ ਜੀ। ਠੀਕ ਆ। ਅੱਛਾ ਵੀਰ, ਕੀ ਇਹਦਾ ਰੇਟ ਫਿਰ?
ਇਹਦੀ ਡਿਮਾਂਡ ਇੱਕ ਲੱਖ ਦਸ ਹਜ਼ਾਰ ਜੀ।
ਇੱਕ ਲੱਖ ਦਸ ਹਜ਼ਾਰ।
ਹਾਂਜੀ ਹਾਂਜੀ।
ਇਹਦੀ ਵੀ ਸੇਮ ਹੀ ਹੈ। ਠੀਕ ਆ, ਇੱਕ ਲੱਖ ਦਸ ਹਜ਼ਾਰ ਜਿਹੜੀ ਦੋਸਤੋ ਇਸ ਮੱਝ ਦੀ ਡਿਮਾਂਡ ਆ। ਮਗਰ ਕੱਟੀ ਆ, ਕੱਟੀ ਪਹਿਲੀ ਮੱਝ ਦੇ ਵੀ ਮਗਰ ਹੈਗੀ ਆ, ਕੱਟੀ ਇਹਦੇ ਮਗਰ।
ਹਾਂ, ਕੱਟੀਆਂ ਹੀ ਦੋਵਾਂ।
ਠੀਕ ਆ। ਚਵਾਈ ਉਹਦੇ ਤੇਰਾਂ ਲੱਗੀ, ਇਹਦੇ ਚੌਦਾਂ ਹੁਣ ਮੌਕੇ ਦੀ ਆ ਪ੍ਰੈਜ਼ੈਂਟ ਟਾਈਮ। ਠੀਕ ਆ।
ਹਾਂਜੀ
ਤੇ ਚਵਾਈ ਤੁਸੀਂ ਆਪਦੀ ਕਰਕੇ ਜਿਹੜੀ ਤਸੱਲੀ ਕਰ ਲਿਓ, ਬੇਸ਼ੱਕ ਬਾਅਦ ਚ ਸੌਦਾ ਕਰਿਓ। ਠੀਕ ਆ। ਇਸ ਤੋਂ ਬਾਅਦ ਅਗਲੀ ਜਿਹੜੀ ਝੋਟੀ ਦਿਖਾਉਣੀ ਹੈ, ਇਹ ਗੱਭਣ ਆ ਗਈ ਆ, ਟੁੱਕੀ ਆ, ਪਹਿਲਾਂ ਨਹੀਂ ਦੂਜੇ
ਹਾਂਜੀ, ਇਹ ਟੁੱਕੀ ਹੈ ਜੀ। ਨਹੀਂ, ਦੂਜਾ ਸੂਆ ਸੂਣੀ ਹੈ ਜੀ, ਉਂਝ ਛਿੱਗੀ ਮੂੰਹ ਹੈ ਜੀ।
ਮੂੰਹ ਛਿੱਗੀ ਆ।
ਹਾਂਜੀ
ਠੀਕ ਆ। ਸੂਆ ਦੂਜਾ ਹੈ, ਝੋਟੀ ਸੋਹਣੀ ਇਹ ਵੀ ਕਮਾਲ ਦੀ ਹੈ।
ਹਾਂਜੀ।
ਤੇ ਦੂਜਾ ਸੂਆ ਜਿਹੜਾ ਦੋਸਤੋ ਸੋਹਣੀ ਆ ਬਿਲਕੁਲ। ਵੇਖੋਗੇ ਪਿੱਠ ਪੁੱਠਾ ਤੁਸੀਂ ਵੇਖੋਗੇ, ਚੜਾਈ ਜਿਹੜੀ ਥੱਬਿਆਂ ਦੇ ਥੱਬੇ ਆ।
ਖਾਣ ਵਾਨੇ ਜੀ ਬਹੁਤ ਖੁੱਲੀ ਬਣੂਗੀ।
ਠੀਕ ਆ। ਥਣ ਹਵਾਨੇ ਦੀ ਵੀਰਾਂ ਦਾ ਵੀ ਕਾਫੀ ਖੁੱਲੀ ਆ। ਬਾਕੀ ਹੈ ਕਿਸੇ ਮੈਨੂੰ ਲੱਗਦਾ ਵੀ ਚੰਗੇ ਸੀਮਨ ਦੀ ਬੱਚੀ ਆ, ਹੋ ਸਕਦਾ ਚੰਗੇ ਸੀਮਨ ਦੀ ਹੋਵੇ ਜਾਂ ਚੰਗੇ ਮਾਲੀ ਦੇ ਬੁੱਲ ਦੀ ਹੋਵੇ।
ਹਾਂਜੀ ਹਾਂਜੀ ਹਾਂਜੀ, ਚੰਗੀ ਜਾਤ ਪਾਤ ਲਈ ਜੀ।
ਠੀਕ ਆ, ਜਾਤ ਪਾਤ ਵਾਲੀ ਆ। ਬਾਕੀ ਤੁਸੀਂ ਥਣ ਥੁਣ ਜਿਹੜਾ ਚੰਗੀ ਤਸੱਲੀ ਨਾਲ ਦੇਖ ਲਓ। ਆ ਕਰੋ ਚੈੱਕ, ਆ ਕਰੋ ਚੈੱਕ ਜੀ। ਬੜਾ ਝੋਟੀ ਜਿਹੜੀ ਆ ਦੋਸਤੋ, ਤਕਰੀਬਨ ਕਹਿਣ ਦੀ ਗੱਲ ਨਹੀਂ ਹੈਗੀ ਕਿ ਵੀ ਜਦੋਂ ਤੁਸੀਂ ਕੋਲੋਂ ਆ ਕੇ ਦੇਖਿਆ, ਜਿੱਡੀ ਉੱਪਰੋਂ ਨਿੱਗਰ ਆ ਦੋਸਤੋ, ਲੇਵਾ ਥਣ ਭਾਂਡਾ ਓਨਾ ਹੀ ਜ਼ਿਆਦਾ ਨਿੱਗਰ ਹੈਗਾ।
ਇਹ ਗੱਲੋਂ ਕੁਸੀ ਨਹੀਂ ਜੀ।
ਠੀਕ ਆ। ਤੇ ਕਿਸੇ ਗੱਲੋਂ ਜਿਹੜੀ ਆਪਾਂ ਕਹਿ ਲਈਏ ਵੀ ਖੁੰਝੀ ਨਹੀਂ ਹੈਗੀ, ਵੀ ਕੋਈ ਇਹ ਨਹੀਂ ਗੱਲਬਾਤ ਹੈਗੀ ਕਿਸੇ ਪਾਸੇ ਕੋਈ ਸਿੰਗਾਂ ਦੀ, ਮੂੰਹ ਮੱਥੇ ਦੀ, ਫੇਸ ਦੀ ਕੁਆਲਿਟੀ ਜਾਂ ਕਿਸੇ ਪੁੱਠੇ ਦੀ ਜਾਂ ਫਿੱਕੀ ਆ ਜਾਂ ਲਿੱਸੀ ਆ, ਕਿਸੇ ਪਾਸੇ ਖੁੰਝਾ ਨਹੀਂ ਗਾ ਪਸ਼ੂ। ਬਾਕੀ ਤਸੱਲੀ ਤੁਸੀਂ ਆਣ ਕੇ ਕਰ ਹੀ ਲੈਣੀ ਹੈ ਜਿਹੜੇ ਮੇਰੇ ਵੀਰ ਨੂੰ ਪਸੰਦ ਆਉਂਦੀ ਖਾਸ ਤੌਰ ਤੇ। ਤੇ ਆਹ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਜ਼ਰੂਰ ਦੇਖ ਲਓ। ਠੀਕ ਆ। ਸੂਆ ਦੂਜਾ, ਪਰ ਜਿਹੜਾ ਹਵਾਨਾ ਥਣ ਲੱਗਾ ਹੋਵੇ ਐਂ ਜਿਵੇਂ ਬਖਾਲਾ ਵੀ ਪਹਿਲੇ ਸੂਏ ਵਾਲਾ।
ਉਹ ਪਹਿਲੇ ਸੂਬਿਆਂ ਦੇ ਬਹੁਤ ਕੂਲੀ ਸੂਪੀ।
ਹਾਂ ਹਾਂ, ਹਜੇ ਮੂੰਹੋਂ ਛਿੱਗੀ ਆ ਤੇ ਬਿਲਕੁਲ ਵਧੀਆ ਚੰਗੇ ਸਮੇਂ ਤੇ ਸੂਈ ਸੀ ਪਹਿਲਾ ਸੂਆ।
ਹਾਂਜੀ, ਅਜੇ ਛਿੱਗੀ ਮੂੰਹ। ਹਾਂਜੀ ਹਾਂਜੀ, ਹੁਣ ਜਾਂਦੇ ਪਹਿਲੇ ਸੂਏ ਨੇ ਬਾਰਾਂ ਕਿਲੋ ਦੁੱਧ ਦਿੱਤਾ।
ਨਹੀਂ ਜੀ, ਕੋਈ ਸ਼ੱਕ ਨਹੀਂ ਗਾ, ਜਿਹੋ ਜਿਹਾ ਸਟਰਕਚਰ ਹਵਾਨੇ ਦਾ ਦੇਣਾ ਵੀ ਚਾਹੀਦਾ ਸੀ ਇਹਨੂੰ।
ਹਾਂਜੀ ਹਾਂਜੀ।
ਤੇ ਹੁਣ ਦਿਨ ਵੈਸੇ ਵੀਰ ਕਿੰਨੀ ਕੁ ਸੁਭਾਵਨਾ, ਕਿੰਨੇ ਕੁ ਦਿਨ ਦੀ
ਦਿਨ ਪੰਜ ਚਾਰ ਦਿਨ ਲਊ ਮੇਰੇ ਹਿਸਾਬ ਨਾਲ ਜੀ।
ਲੈ ਜੂਗੀ ਇਹਦੀ?
ਹਾਂ, ਹੋ ਸਕਦਾ ਹਫ਼ਤਾ ਹੀ ਲੈ ਜੇ, ਤੇ ਇੰਨਾ ਪੰਜ ਛੇ ਦਿਨ ਤਾਂ ਲੈ ਹੀ ਜਾਊਗੀ।
ਹੂੰ, ਲੈ ਜੂਗੀ।
ਹਾਂਜੀ,
ਪੰਜ ਛੇ ਦਿਨ ਦਾ ਜਿਹੜਾ ਸਮਾਂ ਦੋਸਤੋ ਲੈ ਜਾਣਾ ਇਸ ਝੋਟੀ ਨੇ, ਤੇ ਚੰਗੀ ਹੈਗੀ ਆ ਜਿੰਨੀ ਵੀ ਆ, ਹਜੇ ਬਣਦੀ ਪਈ ਆ।
ਅਜੇ ਬਣ ਜੂਗੀ, ਹੋਰ ਖੁੱਲ ਜੂਗੀ।
ਜੇਕਰ ਪੰਜ ਛੇ ਦਿਨ ਦਾ ਸਮਾਂ ਤੇ ਫਿਰ ਦੋਸਤੋ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਵੀ ਸ਼ੈ ਕਿੱਦਾਂ ਦੀ ਬਣੂਗੀ। ਠੀਕ ਆ। ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਬਿਲਕੁਲ ਭਲਵਾਨੀ ਚਾਲ ਦੇ ਵਿੱਚ ਹੋਵੇਗੀ ਦੋਸਤੋ, ਤੇ ਚੰਗੇ ਬਿਲਕੁਲ ਆਪਾਂ ਕਹਿ ਲਈਏ ਨਾ ਵੀ ਖੁੱਲੇ ਪਿੰਡੇ ਦੀ ਆ। ਆ ਕਰੋ ਚੈੱਕ ਜੀ। ਹਾਂਜੀ, ਤੋਰੀਏ ਜੀ।
ਆਹ ਕਰੋ ਚੈੱਕ ਜੀ, ਇਹ ਆਹ ਵੇਖੋ ਜੀ। ਠੀਕ ਹੈ ਵੀਰੇ, ਘੁਮਾਈਏ, ਤੁਰ ਗਏ ਜੀ। ਲਓ ਵੀ ਦੋਸਤੋ, ਸ਼ੌਂਕੀਆ ਤੌਰ ਤੇ ਜਿਹੜੇ ਵੀਰ ਨੇ ਖਰੀਦਣੀ ਆ, ਠੀਕ ਆ, ਪੈਸੇ ਲਾਉਣੇ ਆ, ਚੰਗੀ ਥਾਂ ਲਾਉਣ ਦਾ ਮਨ ਬਣਾਈ ਬੈਠੇ ਆ, ਉਹਨਾਂ ਲਈ ਖਾਸ ਤੌਰ ਤੇ ਆ। ਬਾਕੀ ਗੁਰਮਤ ਭਾਈ, ਤੇਪਣ ਤੁੱਪਣ ਦੇ ਵਿੱਚ ਬਿਲਕੁਲ ਸੀਗਾ ਓਕੇ
ਹਾਂਜੀ, ਐ ਵਧੀਆ, ਆਪਾਂ ਤਿੱਪੀ ਵਾਲੀ ਤਸੱਲੀ ਕਰਕੇ ਲਿਆਏ ਜੀ ਯਾਰ।
ਵੀ, ਥਣਾ ਥੁਣਾ ਦੇ ਆ ਪੂਰਾ ਵਰਨ ਵਾਲੇ ਥਾਣਾ।
ਹਾਂ, ਪੂਰੀ ਵਰੀ ਹੈ ਜੀ।
ਚਲੋ ਬਹੁਤ ਵਧੀਆ।
ਹਾਂ,
ਤੇ ਇਹਦਾ ਕੀ ਭਾਅ ਪੜਤਾ ਵੀਰ?
ਇਹ ਤਾਂ ਮੁੱਲ ਤੇ ਵੀਰ ਜੀ ਭਾਵੇਂ ਜਿੰਨਾ ਮਰਜ਼ੀ ਕੀਤੀ ਜਾਏਗੀ, ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ।
ਇੱਕ ਪੰਜ ਦੀ।
ਹਾਂਜੀ ਹਾਂਜੀ।
ਠੀਕ ਹੈ, ਝੋਟੀ ਚੰਗੀ ਵੀਰ। ਠੀਕ ਆ, ਕੋਈ ਨਿੰਦਣ ਵਾਲੀ ਗੱਲ ਨਹੀਂ ਵੀ ਆਪਾਂ ਹੁਣ ਮੌਕੇ ਤੇ ਖੜੇ ਆ।
ਹਾਂ, ਮੰਗਣ ਨੂੰ ਤਾਂ ਭਾਵੇਂ ਡੇਢ ਮੰਗ ਲਈਏ, ਪਰ ਜਿਹੜੀ ਲੈ ਦੇ।
ਬਿਲਕੁਲ ਜੀ ਤਾਂ ਕਰਦਾ ਭਾਵੇਂ ਡੇਢ ਮੰਗ ਲਈਏ, ਪਰ ਇਹਨਾਂ ਵੀ ਅਗਲਾ ਵੀਰ
ਹਾਂਜੀ ਹਾਂਜੀ, ਪਰ ਕੋਈ ਆਣ ਕੇ ਆ ਨਹੀਂ ਸਕਦਾ ਭਾਵੇਂ ਡੇਢ ਮੰਗ ਲਈਏ ਕਿ ਜ਼ਿਆਦਾ ਮੰਗਿਆ।
ਨਹੀਂ ਨਹੀਂ ਬਿਲਕੁਲ ਜੀ, ਪਸ਼ੂ ਧਨ ਚੰਗਾ।
ਹਾਂ ਹਾਂਜੀ।
ਇਸ ਤੋਂ ਬਾਅਦ ਜਿਹੜੀ ਦੋਸਤੋ ਇੱਕ ਵਹਿੜ ਦਿਖਾਉਣੀ ਆ, ਵਹਿੜ ਵੀ ਸੂਈ ਆ, ਠੀਕ ਆ, ਤੇ ਤਕਰੀਬਨ ਕਿੰਨੇ ਕੁ ਦਿਨ ਦੀ ਸੂਈ ਆਪਾਂ ਵੀਰ ਤੋਂ ਪੁੱਛ ਲੈਂਦੇ ਆ। ਤੇ ਗੁਰਵੰਤ ਭਾਈ, ਕੀ ਡਿਟੇਲ ਇਸ ਵਹਿੜ ਦੀ ਹੁਣ?
ਇਹਦੀ ਡਿਟੇਲ ਵੀਰ ਜੀ ਹੁਣ ਇਸ ਟਾਈਮ ਤੇ ਸੋਲਾਂ ਕਿਲੋ ਬੋਲਾ ਤਿਆਰ ਹੈ ਕੰਡੇ ਵਾਲਾ।
ਠੀਕ ਆ, ਦਿਨ ਕਿੰਨੇ ਕੁ ਹੋ ਗਏ?
ਹਾਂਜੀ, ਪਰਸੋਂ ਸ਼ਾਮੀ ਸੂਈ ਹੈ ਜੀ।
ਬੱਚਾ ਮਗਰ ਜੀ? ਬੱਚਾ ਮਗਰ ਬੱਚਾ।
ਮੈਂ ਬੱਚਾ ਇਹਦੇ ਮਗਰ ਜੀ। ਹਾਂਜੀ
ਠੀਕ ਆ ਦੋਸਤੋ, ਬਾਕੀ ਤੁਸੀਂ ਕੱਦ ਕਾਠੀ ਵੱਡਾ ਹੈਗਾ ਵਹਿੜ ਦਾ ਵੇਖ ਰਹੇ ਹੋ, ਠੀਕ ਆ, ਤੇ ਹਵਾਨੇ ਤਾਂ ਵੈਸੇ ਭਾਲ ਹੈਗੀ ਹੈ ਨਾ।
ਹਾਂਜੀ, ਭਾਲ ਜੇ ਹੈਗੀ ਆ, ਭਾਲ ਤੁਹਾਨੂੰ ਪਤਾ ਦੋ ਤਿੰਨ ਦਿਨ ਰਹੂਗੀ, ਇਹ ਲੈ ਜੂਗੀ ਹੁਣ।
ਤੇ ਕੱਲ ਕੱਲ ਹੀ ਪਰਸੋਂ ਸੂਈ?
ਹਾਂ, ਪਰਸੋਂ ਸ਼ਾਮੀ ਜੀ।
ਪਰਸੋਂ ਸ਼ਾਮੀ।
ਹਾਂਜੀ, ਕੱਲ੍ਹ ਦਾ ਦਿਨ ਹੀ ਲੰਘਿਆ ਜੀ।
ਠੀਕ, ਚਵਾਈ ਠੀਕ ਆ।
ਹਾਂਜੀ,
ਬਾਕੀ ਥਣ ਦਾ ਸਾਈਜ਼ ਜਿਹੜਾ ਤੁਹਾਡੇ ਬਿਲਕੁਲ ਸਾਹਮਣੇ ਆ, ਠੀਕ ਆ, ਤੇ ਚਵਾਈ ਚਬੂਈ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ ਗੀ, ਜਿਵੇਂ ਦਾ ਥਣ, ਮਤਲਬ ਕਿ ਅਗਲੇ ਥਣ ਤਾਂ ਪੂਰੇ ਮੁੱਠੀ ਵਾਲੇ ਆ ਤੇ ਮਗਰਲੇ
ਹਾਂ, ਚਵਾਈ ਚੂਈ ਬਹੁਤ ਚੰਗੀ ਲੱਗੀ। ਹਾਂਜੀ, ਮਗਰਲੇ ਵੀ ਉਹ ਭਾਲ ਚ ਆ ਜੀ, ਨਿਕਲ ਜਾਣੀ ਪੂਰੇ। ਹਾਂਜੀ ਹਾਂਜੀ ਹਾਂਜੀ, ਪੂਰਾ ਆਉਂਦਾ ਪਹਿਲਾਂ।
ਭਾਲ ਹੈਗੀ ਆ। ਬਾਕੀ ਜਦੋਂ ਪਕੜ ਤੇ ਥਣ ਆ ਜਾਣਾ, ਠੀਕ ਆ। ਬਾਕੀ ਜਾਤ ਪਾਤ ਵਾਲੀ ਦੋਸਤੋ ਵੇਖੋ ਫੇਸ ਦੀ ਕੁਆਲਿਟੀ, ਠੀਕ ਆ, ਆ ਕਰੋ ਚੈੱਕ, ਛੋਟਾ ਜਿਹਾ ਕੰਨ ਆ, ਠੀਕ ਆ, ਜਿਵੇਂ ਕ੍ਰੋਸ ਅੰਗ ਹੁੰਦਾ ਜਰਸੀ ਦਾ, ਐਚ ਐਫ ਤੇ ਜਰਸੀ ਦਾ ਕ੍ਰੋਸ ਅੰਗ ਆ, ਠੀਕ ਆ, ਉੱਦਾਂ ਦੀ ਵਹਿੜ ਹੈਗੀ ਆ।
ਹੂੰ, ਜਰਸੀ 'ਚ ਆਉਂਦੀ ਜੀ। ਹਾਂਜੀ, ਹਾਂ, ਜਰਸੀ ਕ੍ਰਾਸ
ਤੇ ਹਵਾਨੇ ਤੇ ਜਿਹੜੀ ਆ ਭਾਲ ਹੈਗੀ ਆ। ਬਾਕੀ ਜਿਹੜਾ ਨਿੱਗਰ ਲੇਵਾ ਉਹ ਦੋ ਕੁ ਦਿਨ ਦੇ ਡੰਗ ਤੱਕ ਜਿਹੜਾ ਸਮਝ ਵਿੱਚ ਪ੍ਰੋਪਰ ਵੀ ਆ ਜਾਊਗਾ। ਬਾਕੀ ਹੁਣ ਪੰਦਰਾਂ ਪੰਦਰਾਂ ਸੋਲਾਂ ਬੋਲਾ ਜੀ, ਪੰਦਰਾਂ
ਆ ਪੰਦਰਾਂ ਸੋਲਾਂ ਕਿਲੋ ਬੋਲਾ ਆਉਣਾ ਇਸ ਟਾਈਮ ਤੇ, ਚੌਵੀ ਪੱਚੀ ਕਿਲੋ ਦੁੱਧ ਦਊਗੀ।
ਹਾਂ ਹਾਂ ਵੀਹ ਤੋਂ ਪਲੱਸ ਚੱਲ ਸਕਦੀ ਹੈ, ਹਨਾ।
ਹਾਂਜੀ, ਤਾਂ ਨੂੰ ਜਾਊਗੀ, ਅੰਦਰ ਨਹੀਂ ਲੈਣੀ। ਹਾਂਜੀ,
ਬਿਲਕੁਲ ਬਿਲਕੁਲ। ਖੁੱਲ ਗਏ ਵੀਰੇ ਨੂੰ ਵੀਰਾਂ ਦਾ ਵੀ। ਬਾਕੀ ਜਿਹੜਾ ਦੋਸਤੋ ਪੱਚੀ ਪਲੱਸ ਪੱਚੀ ਪੱਚੀ ਤੱਕ ਜਿਹੜੀ ਮਿਲਕਿੰਗ ਕਰਾਉਣੀ ਚਾਹੀਦੀ ਆ ਵੈੜ ਨੂੰ, ਠੀਕ ਆ। ਤੇ ਬਾਕੀ ਤੁਸੀਂ ਆਓ, ਆਪਣੀ ਤਸੱਲੀ ਕਰ ਲਿਓ। ਆਹ ਵੇਖੋ ਜੀ ਹਵਾਨੇ ਦਾ ਸਟਰਕਚਰ, ਵੈੜ ਕੱਦ ਕਾਠੀ ਵੱਡਾ, ਠੀਕ ਹੈ, ਹੈ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਤੇ ਐਚ ਐਫ ਦਾ ਕ੍ਰੋਸ ਆ।
ਬੋਲੇ ਦੀ ਸਟਾਰਟਿੰਗ ਬਹੁਤ ਚੰਗੀ। ਆ ਆ ਬੱਚਾ ਜੀ।
ਮਗਰ ਜਿਹੜਾ ਬੱਚਾ ਬੱਚਾ ਤੁਸੀਂ ਵੇਖ ਲਓ, ਬਿਲਕੁਲ ਨਾੜੂ ਬੱਚੇ ਦੇ ਨਾਲ ਆ, ਸਾਹੀਵਾਲ ਦੇ ਵਿੱਚ ਜਿਹੜਾ ਬੱਚਾ ਆ ਗਿਆ, ਠੀਕ ਹੈ।
ਹਾਂਜੀ,
ਆ ਕਰੋ ਚੈੱਕ। ਠੀਕ ਹੈ ਵੀਰੇ।
ਕਰਿਓ ਇੱਧਰ ਨੂੰ ਜੀ। ਆਹ ਹਾਂ, ਰੁਕਿਆ ਜੀ। ਲਓ ਵੀ ਦੋਸਤੋ, ਅੱਜ ਚਾਰ ਐਨੀਮਲ ਸੀਗੇ, ਚਾਰ ਐਨੀਮਲ ਸੀਗੇ ਵੀ ਤਕਰੀਬਨ ਜਿਹੜੇ ਹਵਾਨੇ ਵਾਲੇ ਪਾਸਿਓਂ ਤੇ ਮਿਲਕਿੰਗ ਵਾਲੇ ਪਾ ਜਿਹੜੇ ਪਾਸਿਓਂ ਜੇਕਰ ਦੇਖੀਏ ਤਾਂ ਦੁੱਧ ਵਾਲੇ ਪਸ਼ੂ ਨੇ, ਠੀਕ ਆ। ਚੰਗੇ ਲੱਗਣਗੇ ਤੁਹਾਨੂੰ, ਇੱਕ ਵਾਰੀ ਵਿਜ਼ਿਟ ਕਰਕੇ ਤਸੱਲੀ ਨਾਲ ਅੱਖੀ ਦੇਖ ਲਿਓ। ਤੇ ਗੁਰਵੰਤ ਭਾਈ, ਲੈ ਦੇ ਕੀ ਵੈੜ ਦਾ ਵੀਰ?
ਇਹਦਾ ਮੁੱਲ ਤਾਂ ਭਾਵੇਂ ਜੀ ਪੈਂਹਠ ਹਜ਼ਾਰ ਕਰ ਲਈਏ, ਪਰ ਸੱਠ ਹਜ਼ਾਰ ਦੀ ਜਿਹੜੀ ਲੈ ਦੇ, ਸੱਠ ਹਜ਼ਾਰ ਦੀ ਹੋ ਜੂ।
ਸੱਠ ਹਜ਼ਾਰ ਦੀ ਆ ਮੁੱਲ, ਵੈਸੇ ਪੈਂਹਠ ਕਰਦੇ ਆ।
ਹਾਂਜੀ। ਹਾਂਜੀ।
ਠੀਕ ਆ ਜੀ। ਬਾਕੀ ਚਵਾ ਚਵੂ ਵੀਰ ਕਿਸੇ ਪਾਸਿਓਂ ਕੋਈ ਨਿੱਕੀ ਤਾਂ ਨਹੀਂ?
ਹਾਂ, ਚਵਾ ਹੈ ਵਧੀਆ ਐ, ਪੋਲਾ ਉਹ ਭਾਲਚ ਕਰਕੇ ਜਾਪਦਾ, ਥਣ ਵੀ ਪੂਰਾ ਮੁੱਠੀ ਜਾਊਗਾ ਜੀ ਪੋਲਾ।
ਹਾਂਜੀ,
ਹਾਂਜੀ।
ਠੀਕ ਆ ਜੀ, ਠੀਕ ਆ। ਤੇ ਸੱਠ ਹਜ਼ਾਰ ਦੀ, ਸੱਠ ਹਜ਼ਾਰ 'ਚ ਕੋਈ ਗੁੰਜਾਇਸ਼
ਉਹ ਕੋਈ ਨਹੀਂ, ਮੌਕੇ ਤੇ ਕੋਈ ਮਾਣ ਤਾਣ ਹੋ ਜਾਊਗਾ ਜੀ। ਹਾਂ ਹਾਂਜੀ ਹਾਂਜੀ।
ਕਰ ਦਿਓ ਜੀ ਖੁੱਲ੍ਹ ਕੇ, ਹੈਂ। ਠੀਕ ਆ। ਤੇ ਗੁਰਵੰਤ ਭਾਈ, ਇੱਕ ਦੱਸ ਦਿਓ ਨੰਬਰ ਵੀ ਆਪਣੇ।
ਸੰਪਰਕ ਨੰਬਰ ਹੈਗਾ ਜੀ ਅਠਾਨਵੇਂ ਪੰਜ ਸਤਵੰਜਾ ਸੱਤਰ ਤਿੰਨ ਇਕਹੱਤਰ, ਇੱਕ ਨੰਬਰ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ ਹਾਂਜੀ, ਠੀਕ ਆ ਜੀ। ਸੋ ਦੋਸਤੋ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਬਾਈ ਗੁਰਵੰਤ ਦੇ ਨਾਲ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।